ਓ ਬੱਲੇ ਜਿੰਦੂ, ਬੜਾ ਟੱਪਰੀ ਵਾਸਾਂ ਦੀ ਤਰਪਾਲ ਵਾਂਗੂ ਉੜਦਾ ਹੀ ਫਿਰਨ ਡਿਆ ਵਾ। ਉਹ ਕਿੱਥੋਂ ਆਉਣ ਡਿਆ ਵਾ?
ਓਏ ਉੜਦਾ ਕਿੱਥੇ ਫਿਰਨ ਡਿਆ ਵਾਂ, ਉਹ ਮੈਨੂੰ ਤੇ ਟੋਟ ਹੀ ਬੜੀ ਵੱਜੀ ਆ। ਆ ਪਵਨ ਡਾਕਟਰ ਕੋਲ ਨਾ ਟੀਕਾ ਲਵਾ ਕੇ ਆਇਆ ਵਾਂ।
ਉਹ ਲੱਗਦਾ ਪਾਲੀ ਦੇ ਬੁੱਢੇ ਦੇ ਚੌਥੇ ਤੇ ਜ਼ਿਆਦਾ ਹੀ ਜਰਦਾ ਖਾ ਲਿਆ ਸੀ, ਤਾਈਓ ਬਿਮਾਰ ਹੋਇਆ ਵਾ।
ਉਹ ਕਾਹਨੂੰ ਗੁਰੂਆ, ਉਹ ਮੈਂ ਸੰਸਕਾਰ ਤੋਂ ਲੈ ਕੇ ਨਾ ਚੌਥੇ ਤੱਕ ਸਾਰਾ ਕੰਮ ਆਪੇ ਕੀਤਾ ਸੀ। ਉਹ ਯਾਰ, ਮੈਂ ਜਰਦੇ ਜੁਰਦੇ ਤੋਂ ਕੀ ਲੈਣਾ, ਉਹ ਮੈਨੂੰ ਤੇ ਕੋਈ ਹੋਰ ਹੀ ਆਸ ਬੱਝੀ ਸੀ।
ਓਏ ਆਸ ਬੱਝੀ? ਤੈਨੂੰ ਮਰੇ ਬੰਦੇ ਕੋਲੋਂ ਕਿਹੜੀ ਆਸ ਬੱਝੀ?
ਉਹ ਤੈਨੂੰ ਪਤਾ ਹੀ ਆ, ਆ ਪਾਲੀ ਦੇ ਬੁੱਢੇ ਨਾਲ ਮੇਰਾ ਬੜਾ ਨੇੜ ਸੀ। ਆ ਪਿਛਲੇ ਹਫਤੇ ਉਹਦੇ ਗੁਰਦੇ ਖਰਾਬ ਹੋ ਗਏ ਤੇ ਮੈਨੂੰ ਆਂਦਾ, ਆ ਟਰੰਕ ਵਿੱਚ ਨਾ ਕਿੱਲੋ ਭੁੱਕੀ ਪਈ ਓ।
ਕਿੱਲੋ ਭੁੱਕੀ? ਤੇਰਾ ਭਲਾ ਹੋ ਜੇ, ਫਿਰ ਤੇ ਤੇਰੇ 6 ਮਹੀਨੇ ਲੰਘ ਜਾਣੇ ਆ।
ਉਹ ਖਸਮਾ, ਪੂਰੀ ਗੱਲ ਤੇ ਸੁਣ ਲਾ। ਓਏ ਉਹ ਮੈਨੂੰ ਆਂਦਾ, ਮੇਰੇ ਹੋ ਗਏ ਗੁਰਦੇ ਖਰਾਬ ਤੇ ਹੁਣ ਤੈਨੂੰ ਪਤਾ ਹੀ ਆ ਵੀ ਮੈਂ ਮਰਨ ਵਾਲਾ ਵਾਂ ਤੇ ਮੇਰਾ ਵਾ ਮੁੰਡਾ ਕੱਲਾ, ਤੇ ਇਹਦੇ ਨਾਲ ਨਾ ਭੋਗ ਤੱਕ ਸਾਰਾ ਕੰਮ ਕਰਾਈਂ ਤੇ ਟਰੰਕ ਵਿੱਚ ਕਿੱਲੋ ਭੁੱਕੀ ਪਈ ਆ, ਇਹਦੀ ਗਈ ਚਾਬੀ ਗਵਾਚ ਤੇ ਜਿੰਦਾ ਤੋੜ ਕੇ ਤੇ ਇਹਨੂੰ ਲੈ ਜੀਂ।
ਹੈਂ, ਫਿਰ ਤੂੰ ਜਿੰਦਾ ਤੋੜ ਕੇ ਭੁੱਕੀ ਕੱਢ ਲਈ?
ਸਵਾਹ ਨਿਕਲੀ ਓ, ਉਹਦੇ ਚੋਂ ਖਾਲੀ ਲਿਫਾਫਾ ਨਿਕਲਿਆ।
ਉਹ ਫਿਰ ਟਰੰਕ ਚੋਂ ਨਿਕਲਿਆ ਕੀ?
ਉਹ ਟਰੰਕ ਚੋਂ ਨਾ ਇੱਕ ਪਰਚੀ ਨਿਕਲੀ ਸੀ। ਓਏ ਉਹਦੇ ਤੇ ਲਿਖਿਆ ਸੀ ਵੀ ਸਾਲਿਆ, ਜੇ ਮੇਰੇ ਕੋਲ ਕਿੱਲੋ ਭੁੱਕੀ ਹੁੰਦੀ ਤੇ ਮੈਂ ਮਰਨਾ ਸੀ?